ਆਰਟੀਫੀਸ਼ੀਅਲ ਲਿੰਬਸ ਲਾਇਆ ਗਿਆ ਤੁਹਾਡੇ ਤੇ ਅ, ਕਿੰਨੀ ਕੁ ਦਿੱਕਤਾਂ ਦਾ ਸਾਹਮਣਾ ਜਿਹੜਾ ਪਹਿਲਾਂ ਕਰਨਾ ਪੈਂਦਾ ਸੀ?
ਹਾਂਜੀ। ਫਾਇਦਾ ਹੋ ਗਿਆ ਜੀ। ਪਹਿਲਾਂ ਲੱਤ ਜਿੱਦਾਂ ਪਹਿਲੋਂ ਕੰਮ ਧੰਦਾ ਕਰਦੇ ਸੀ ਕਮਾਈ, ਉਦੋਂ ਠੀਕ ਸੀਗਾ ਜੀ, ਤੇ ਫਿਰ ਫਿਰ ਦੂਜੀ ਲਾਈ ਸੀ ਕਬਜੇ ਵਾਲੀ ਲੱਤ, ਤੇ ਹੁਣ ਦੂਜੀ ਲਾਈ ਥੋੜ੍ਹੀ ਜਿਹੀ, ਇਹਦੇ ਨਾਲ ਫਾਇਦਾ ਮੈਨੂੰ ਹੋਰ ਹੁੰਦਾ, ਬੱਸ 'ਤੇ ਚੜ੍ਹ ਜਾਂਦਾ, ਚੱਲ ਜਾਂਦਾ ਇਹਦੇ ਨਾਲ ਇਕੱਲਾ।
ਜੀ। ਹੂੰ।
ਤੇ ਜਦੋਂ ਦਾ ਫਿਰ ਲੱਗਾ ਇਹਨਾਂ ਸਹੂਲਤਾਂ ਘਰ ਦੇ ਵਿੱਚ, ਪਾਣੀ ਚੱਕ ਕੇ ਪ੍ਰਸ਼ਾਦਾ ਪਾਣੀ ਇਕੱਲਾ ਘਰੇ ਨਾ ਜੀ ਹੋਵੇ ਖਾ ਪੀ ਸਕਦਾ ਮੈਂ, ਮਤਲਬ ਕੋਈ ਦਿੱਕਤ ਨਹੀਂ ਆਉਂਦੀ ਮੈਨੂੰ।
ਹੂੰ। ਅੱਛਾ।
ਤੇ ਜੇ ਉੱਦਾਂ ਫਿਰ ਘਰੇ ਇੱਕ ਜੁੰਮ ਰਹਿਣਾ ਪੈਂਦਾ ਘਰ ਦਾ ਜ਼ਿੰਮੇਵਾਰ ਬੰਦਾ ਕੋਈ।
ਮੇਨ ਗੱਲ ਮੈਂ ਕਰਾਂ ਤੇ ਇਹ ਪੈਸੇ ਕਿੰਨੇ ਲਿੱਤੇ ਇਹਨਾਂ ਨੇ?
ਦੋ ਸੌ ਰੁਪਇਆ ਲਿਆ ਸਾਰਾ, ਕੁਛ ਵੀ ਨਹੀਂ ਹੈ।
ਹੂੰ।
ਜੇ ਮੈਂ ਬਾਹਰੋਂ ਲਵਾਉਂਦਾ ਜੀ, ਮੈਨੂੰ ਘੱਟੋ ਘੱਟ ਨਹੀਂ, ਮੈਨੂੰ ਉਹਨਾਂ ਨੇ ਦੱਸਿਆ ਸੀਗਾ ਵੀ ਤੁਹਾਡੀ ਇਹ ਸੱਠ ਹਜ਼ਾਰ ਤੋਂ ਸ਼ੁਰੂ ਹੋਊਗੀ, ਫਿਰ ਡੇਢ ਲੱਖ ਦੀ ਸੈਟਲ ਨਹੀਂ ਆਈ ਤਾਂ ਤਿੰਨ ਲੱਖ ਦੀ ਲੱਗੂਗੀ। ਇਹ ਦੋ ਸੌ ਰੁਪਏ ਦੀ ਲੱਤ ਲੱਗ ਗਈ। ਮੈਂ ਥ੍ਰੀ ਵੀਲਰ ਲੈ ਕੇ ਆਇਆ, ਉਹਨੇ ਅੱਠ ਸੌ ਰੁਪਏ ਲੈ ਲਿਆ ਮੇਰੇ ਤੋਂ।
ਕੀ ਬਾਤ ਹੈ ਜੀ।
ਇਹ ਸੇਵਾ ਹੈ, ਇਹ ਕੋਈ ਕੋਈ ਕਰ ਸਕਦਾ, ਹਰ ਇੱਕ ਨਹੀਂ ਕਰ ਸਕਦਾ ਹੈ।
ਠੀਕ। लाइफ कितनी होती है इनकी?
इसकी cut to cut five year life होती है।
फाइव।
हम लोग पेशेंट को जब डिस्चार्ज करते हैं तो उस डे हम लोग पेशेंट को बता देते हैं कि कम से कम आप पहला तो एक महीने बाद आप फॉलोअप के लिए आओ, कि फॉलोअप के लिए आते हैं, फिर हम लोग पेशेंट को चेक करते हैं उनका जो हमने फिटमेंट किया है वो प्रॉपर फिटमेंट है कि नहीं, वो प्रॉपर चल पा रहे हैं कि नहीं चल पा रहे हैं।
जी। जी।
फिर उनको पेशेंट को बोलते हैं कि आप छः महीने या साल भर के बाद हमारे पास कंटिन्यू आते रहो और दिखाते रहो कि कहीं कोई दिक्कत तो नहीं आ रही।
जी।
इसकी क्या है कि यहाँ पे जो सर्विसिंग होती है वो भी बिल्कुल फ्री है, सर्विसिंग का कोई चार्ज नहीं लेते हैं।
जी।
पेशेंट आते हैं, उनके पास कार्ड रहती है, हम लोग देख के उनका सर्विसिंग कर देते हैं। तो एल्बो जो है वर्किंग कंडीशन में होती है, उसमें क्या होता है कंट्रोल केबल सिस्टम लगे हुए हैं, तो वो कंट्रोल केबल सिस्टम जैसे ही शोल्डर का फंक्शन करता है तो वो कंट्रोल केबल सिस्टम खींचते हैं, फिर वो अपना जो एल्बो खुलता है, फिंगर्स खुलते हैं, वो किसी भी चीज़ को होल्ड कर ले सकते हैं। जैसे कि चम्मच पकड़ना है चम्मच होल्ड कर लेंगे, ग्लास पकड़ना है ग्लास होल्ड कर लेंगे। जो गॉड गिफ्टेड है वो तो गॉड गिफ्टेड है, आर्टिफिशियल जो है वो इतना हम कह सकते हैं कि नाइन्टी परसेंट पेशेंट अपना वो प्रॉपर काम कर सकते हैं।
जी, गॉड गिफ्टेड है। ਜੀ।
जब हम लोग पेशेंट आते हैं तो उनको प्रॉपर ट्रेनिंग देते हैं, बताते हैं कैसे उनका यूज करना है, उस तरह से उनको यूज करके यहाँ पे दिखाते हैं और बोलते हैं घर पे भी आप सेम चीज़ यूज करो।
ਤਾਂ ਸਾਡੇ ਨਾਲ ਅੰਕਲ ਜੀ ਮੌਜੂਦ ਨੇ, ਗੱਲ ਕਰਾਂਗੇ। ਅੰਕਲ ਜੀ, ਅ, ਅੱਜ ਇੱਥੇ ਪਹੁੰਚੇ ਹੋ ਅ, ਤੇ ਆਰਟੀਫੀਸ਼ੀਅਲ ਲਿੰਬ ਲੱਗੇ ਨੇ ਤੇ ਹੁਣ ਕਿੱਦਾਂ ਦਾ ਮਹਿਸੂਸ ਕਰ ਰਹੇ ਹੋ?
ਠੀਕ ਹੈ, ਮੈਂ ਚੱਲ ਸਕਦਾ, ਬੜੇ ਆਰਾਮ ਨਾਲ ਚੱਲ ਸਕਦਾ, ਲੱਤ ਵੀ ਫਿੱਟ ਹੈ, ਪੈਰ ਛੋਟਾ ਕਰਾਉਣਾ ਸੀ, ਉਹ ਕਰਾ ਲਿਆ ਮੈਂ, ਬਾਕੀ ਸਭ ਠੀਕ ਹੈ।
ਹੂੰ। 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 ਅੰਕਲ ਜੀ, ਇਹ ਹੋਇਆ ਕਿੱਦਾਂ ਸੀਗਾ, ਇਨਸੀਡੈਂਟ ਕਿੱਦਾਂ ਹੋਇਆ?
ਇਹ ਮੈਨੂੰ ਅੰਗੂਠਾ ਮੇਰਾ ਕਾਲਾ ਹੋ ਗਿਆ ਸੀ ਉੱਪਰੋਂ, ਅਤੇ ਉਹ ਉਹਨਾਂ ਨੇ ਦੱਸਿਆ ਵੀ ਤੈਨੂੰ ਸ਼ੂਗਰ ਹੈ।
ਹੂੰ। ਹੂੰ।
ਸ਼ੂਗਰ ਕਰਕੇ ਫਿਰ ਇਹ ਮੇਰਾ ਪੈਰ ਗਲ ਗਿਆ ਅਤੇ ਮੈਂ ਫਿਰ ਇਹ ਬੱਸੀ ਦੇ ਕਟਾਇਆ, ਲੱਤ ਕਟੀ ਹੈ ਮੇਰੀ ਇੱਕੀ ਦੇ ਵਿੱਚ।
ਹੂੰ। ਹੂੰ। ਹੂੰ।
ਉਹ ਤੋਂ ਬਾਅਦ ਲੱਤ ਮੈਂ ਇੱਥੇ ਹੀ ਲਵਾਉਣ ਆਇਆ ਸੀਗਾ।
ਅੱਛਾ, ਤੇ ਇਹ ਟ੍ਰੀਟਮੈਂਟ ਵਗੈਰਾ ਵੀ ਪਹਿਲਾਂ ਚ ਕਰਾਈ ਕਿਤੋਂ?
ਇਹ ਆਪਰੇਸ਼ਨ ਹੋਇਆ ਸੀ ਬੱਸੀ ਹੋਸਪਿਟਲ 'ਚੋਂ ਮੇਰਾ, ਉੱਥੇ ਵੀ ਕਾਫੀ ਪੈਸੇ ਲੱਗ ਗਏ ਸੀ।
ਜੀ। ਹੂੰ।
ਅਤੇ ਫਿਰ ਮੈਨੂੰ ਇੱਥੇ ਤਾਂ ਦੱਸਿਆ ਮੈਨੂੰ ਕਿਸੇ ਨੇ ਵੀ ਤੁਸੀਂ ਉੱਥੇ ਜਾਓ ਵੀ ਉਸ ਲੱਤ ਲਗਾਉਂਦੇ ਆ।
ਹੂੰ। ਹੂੰ।
ਅਤੇ ਫਿਰ ਮੈਂ ਇੱਥੇ ਆਇਆ ਸੀਗਾ ਇਹ ਇੱਕੀ ਦੇ ਵਿੱਚ,
ਹੂੰ।
ਤੇ ਹੁਣ ਠੀਕ ਹੈ ਮੈਂ, ਵਧੀਆ।
ਹੂੰ ਤੇ ਅੰਕਲ ਜੀ, ਉਸ ਤੋਂ ਪਹਿਲਾਂ ਜਿੱਦਾਂ ਕਹਿ ਲਈਏ ਕਿ ਜਿੱਦਾਂ ਫਿਰ ਉਸ ਤੋਂ ਪਹਿ- ਪਹਿਲਾਂ ਕਿੱਦਾਂ ਕੰਮ ਕਰਦੇ ਸੀ, ਹੁਣ ਤਾਂ ਚਲੋ ਅ, ਲੱਤ ਲੱਗ ਗਈ ਹੈ ਤੇ ਹੁਣ ਵਧੀਆ ਮਤਲਬ ਚੱਲ ਫਿਰ ਪਾਉਂਗੇ?
ਨਹੀਂ, ਕੰਮ ਮੈਂ ਬੰਦ ਕਰਤਾ ਜੀ। ਮੈਂ ਮੇਰੇ ਕੋਲ ਪੈਸੇ ਹੈ, ਮੈਂ ਠੀਕ ਹੈ, ਮੈਂ ਮੇਰਾ ਬੇਟਾ ਲਾਇਕ ਹੈ, ਮੈਨੂੰ ਕੋਈ ਕਮੀ ਨਹੀਂ ਹੈ।
ਹੂੰ ਹੂੰ
ਹੁਣ ਮੈਂ ਕੰਮ ਨਹੀਂ ਕਰਦਾ। ਮੈਂ ਪਹਿਲਾਂ ਸਿਲਾਈ ਦਾ ਕੰਮ ਕਰਦਾ ਸੀ, ਕੋਟ ਸ਼ੇਰਵਾਨੀ ਬਣਾਉਂਦਾ ਸੀਗਾ, ਪਰ ਹੁਣ ਨਹੀਂ ਬਣਾਉਂਦੇ ਕਿਉਂਕਿ ਮਸ਼ੀਨ ਤੋਂ ਹੇਠਾਂ ਉਤਰਨ ਵੇਲੇ ਨਾ ਅਗਰ ਮੈਂ ਗਿਰ ਗਿਆ, ਸੱਟ ਲੱਗ ਗਈ, ਫਿਰ ਉਹੀ ਡਾਕਟਰਾਂ ਨੇ ਪੈਸੇ ਖਾ ਜਾਣੇ ਆ।
ਹੂੰ ਜੀ। ਹੂੰ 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 ਜੀ। ਤੇ ਹੁਣ ਜਿੱਦਾਂ ਹੁਣ ਆਪ ਪਵਾਤਾ ਵਾ ਹਨਾ ਵੀ ਅ, ਲਾਤੇ ਵੀ ਹੁਣ ਪੇਨ ਵਗੈਰਾ ਤਾਂ ਨਹੀਂ ਹੁੰਦਾ ਫਿਰ?
ਪੇਨ ਪੂਨ ਕੁਛ ਨਹੀਂ ਹੁੰਦੀ ਹੈ।
ਹੂੰ
ਇੱਕ ਵਾਰ ਡਰ ਜਿਹਾ ਰਹਿੰਦਾ ਕਿਉਂਕਿ ਕਿਸੇ ਨੇ ਪ੍ਰੈਕਟਿਸ ਨਹੀਂ ਕਰਾਈ ਮੈਨੂੰ, ਉਹ ਇਸ ਕਰਕੇ ਮੈਂ ਫਿਰ ਇਹ ਹੀ ਰੱਖੀ ਹੋਈ ਹੈ ਨਾਲ।
ਜੀ। ਹੂੰ ਜੀ।
ਮੈਂ ਨਾ ਉੱਠ ਕੇ ਬੜੇ ਆਰਾਮ ਨਾਲ ਚਲੇ ਜਾਊਂਗਾ।
ਹੂੰ ਤੇ ਸਰ, ਮੇਨ ਗੱਲ ਮੈਂ ਕਰਾਂ ਤੇ ਇਹ ਪੈਸੇ ਕਿੰਨੇ ਲਿੱਤੇ ਇਹਨਾਂ ਨੇ?
ਦੋ ਸੌ ਰੁਪਇਆ ਲਿਆ ਸਾਰਾ, ਕੁਛ ਵੀ ਨਹੀਂ ਹੈ।
ਹੂੰ ਹੂੰ
ਦੋ ਸੌ ਰੁਪਏ ਦਾ ਤਾਂ ਇੱਕ ਟਾਈਮ ਦਾ ਬੰਦਾ ਖਾਣਾ ਖਾ ਲੂਗਾ, ਬਲਕਿ ਉਦੋਂ ਵੀ ਘੱਟ ਹੀ ਖਾ ਲੂਗਾ।
ਹੂੰ ਹੂੰ ਉਹ ਵੀ ਕਹਿੰਦੇ ਰਜਿਸਟ੍ਰੇਸ਼ਨ ਚਾਰਜ ਆ ਵੀ ਆ ਜਿਹੜੀ ਆ ਚੀਜ਼ ਲਾਉਣੇ ਸੀ ਫ੍ਰੀ।
ਮੈਂ ਜੇ ਮੈਂ ਬਾਹਰੋਂ ਲਵਾਉਂਦਾ ਜੀ, ਮੈਨੂੰ ਘੱਟੋ ਘੱਟ ਨਹੀਂ, ਮੈਨੂੰ ਉਹਨਾਂ ਨੇ ਦੱਸਿਆ ਸੀਗਾ ਵੀ ਤੁਹਾਡੀ ਇਹ ਸੱਠ ਹਜ਼ਾਰ ਤੋਂ ਸ਼ੁਰੂ ਹੋਊਗੀ, ਫਿਰ ਡੇਢ ਲੱਖ ਦੀ ਸੈੱਟ ਨਹੀਂ ਆਈ ਤਾਂ ਤਿੰਨ ਲੱਖ ਦੀ ਲੱਗੂਗੀ।
ਹੂੰ ਡੇਢ ਲੱਖ ਤੋਂ ਸ਼ੁਰੂ ਹੋ ਕੇ ਤਿੰਨ ਲੱਖ ਤੱਕ ਜਿਹੜੀ ਆ ਚੀਜ਼ ਲੱਗਣੀ ਸੀ।
ਪਹਿਲਾਂ ਸੱਠ ਹਜ਼ਾਰ ਦੀ ਲਾਂਗੇ, ਫਿਰ ਉਹ ਡੇਢ ਲੱਖ ਦੀ ਲੱਗੂਗੀ।
ਜੀ। ਹੂੰ
ਜੇ ਡੇਢ ਲੱਖ ਵੀ ਸੈੱਟ ਨਾ ਬੈਠੀ, ਫਿਰ ਤਿੰਨ ਲੱਖ ਦੀ ਲੱਗੂਗੀ।
ਹੂੰ
ਇਹ ਮੇਰੀ ਦੋ ਸੌ ਰੁਪਏ ਲੱਗ ਗਈ।
ਤਿੰਨ ਲੱਖ ਦੀ ਚੀਜ਼ ਦੋ ਫ੍ਰੀ ਦੇ ਵਿੱਚ ਜਿਹੜੀ ਕਹਿ ਸਕਦੇ ਆ ਦੋ ਸੌ ਢਾਈ ਸੌ ਫ੍ਰੀ ਹੋ ਗਿਆ ਜੀ ਬਿਲਕੁਲ, ਤੇ ਇਹਦੇ ਵਿੱਚ ਲੱਗ ਗਿਆ ਹੈ ਨਾ।
ਆ ਇੱਕ ਕਹਿੰਦੇ ਫ੍ਰੀ ਵੀ ਹੈ, ਫ੍ਰੀ ਹੈ। ਇਹ ਦੋ ਸੌ ਰੁਪਏ ਲੱਤ ਲੱਗ ਗਈ। ਮੈਂ ਥ੍ਰੀ ਵੀਲਰ ਲੈ ਕੇ ਆਇਆ, ਉਹਨੇ ਅੱਠ ਸੌ ਰੁਪਏ ਲੈ ਲਿਆ ਮੇਰੇ ਤੋਂ।
ਕਿਆ ਬਾਤ ਹੈ ਜੀ। ਜਿਹੜਾ ਲੈ ਕੇ ਆਇਆ ਉਹਨੇ ਅੱਠ ਸੌ ਰੁਪਏ ਲੈ ਲਿਆ ਤੇ ਜਿਨ੍ਹਾਂ ਨੇ ਹੁਣ ਅ, ਲਗਾ ਕੇ ਦਿੱਤਾ, ਹੁਣ ਤੁਹਾਨੂੰ ਚੱ- ਚੱਲਣ ਵਾਂਗ ਕਰਤਾ, ਉਹਨਾਂ ਨੇ ਦੋ ਢਾਈ ਸੌ ਰੁਪਏ ਲਿੱਤੇ।
ਜਦੋਂ ਉਹਨੇ ਤਾਂ ਰੋਟੀ ਖਾਣੀ ਹੈ ਜੀ। ਦੇਖੋ, ਸੁਣਦੇ ਆ ਇਹ ਇੱਥੇ।
ਜੀ
ਮੈਂ ਜਿੰਨਾ ਵੀ ਆਇਆ, ਮੈਂ ਡਾਕਟਰ ਸਾਹਿਬ ਵੀ ਦੇਖਿਆ, ਉਹ ਵੀ ਗੱਲ ਸੁਣਦੇ ਆ, ਬਲਕਿ ਕਈ ਵਾਰ ਉੱਠ ਕੇ ਆ ਜਾਂਦੇ ਆ।
ਜੀ। ਹੂੰ
ਉਹ ਆ ਕੇ ਪੁੱਛਦੇ ਆ ਕੀ ਹੋਇਆ।
ਹੂੰ ਹੂੰ ਵੀ ਕੋਆਪਰੇਟ ਵਧੀਆ ਕ- ਕਰਦੇ ਆ।
ਹਾਂ ਹਾਂ, ਬਹੁਤ ਸੋਹਣਾ ਜੀ।
ਹੂੰ ਤੇ ਕੀ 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 ਕਹੋਗੇ ਹੋਰ ਲੋਕਾਂ ਨੂੰ?
ਕਿ ਪਿਛਲੀ ਵਾਰ ਮੇਰੀ ਬੇਟੀ ਆਈ ਸੀ,
ਜੀ।
ਉਹ ਇਹਨਾਂ ਨੇ ਕਿਤੇ ਕੈਂਪ ਲਾਇਆ ਹੋਣਾ, ਸਾਨੂੰ ਚਾਹੀਦਾ ਸੀ ਕੱਪੜਾ ਗੋਡੇ ਵਾਲਾ, ਬ- ਦੇਤਾ ਇਹਨਾਂ ਨੇ, ਕੁਛ ਨਹੀਂ ਹੈ।
ਹੂੰ ਹੂੰ ਹੂੰ
ਬਹੁਤ ਵਧੀਆ ਰੱਖਦੇ ਆ ਕਰਕੇ।
ਹੂੰ
ਬਲਕਿ ਮੈਂ ਤਾਂ ਇਹਨੂੰ ਕਿਹਾ ਸੀ ਪੈਸੇ ਲਓ ਮੇਰੇ ਕੋਲੋਂ, ਇਹਨਾਂ ਨੇ ਲਏ ਨਹੀਂ, ਮੈਂ ਇਹਨਾਂ ਨੂੰ ਕਿਸ਼ਤਾਂ ਹੀ ਦਿੱਤੇ,
ਹੂੰ ਇਹ ਤੁਸੀਂ ਦੇ ਵੀ ਰਹੇ ਸੀ ਵੀ ਪੈਸੇ ਲੈ ਲਓ, ਪਰ ਲਿੱਤੇ ਨਹੀਂ।
ਨਹੀਂ ਲਏ।
ਹੂੰ
ਉਹ ਕਹਿੰਦੇ ਸਾਡੇ ਦੋ ਹਜ਼ਾਰ ਤੋਂ ਜ਼ਿਆਦਾ ਡੋਨੇਸ਼ਨ ਨਹੀਂ ਲੈ ਸਕਦੇ ਅਸੀਂ।
ਅੱਛਾ, ਡੋਨੇਸ਼ਨ ਵੀ ਨਹੀਂ ਲੈਂਦੇ?
ਹਾਂ, ਨਾ, ਜਲਦੀ ਨਹੀਂ ਲੈਂਦੇ ਹੈ ਇਹ।
ਠੀਕ। ਹੂੰ
ਇਹ ਸੇਵਾ ਹੈ, ਇਹ ਕੋਈ ਕੋਈ ਕਰ ਸਕਦਾ, ਹਰ ਇੱਕ ਨਹੀਂ ਕਰ ਸਕਦਾ ਹੈ।
ਠੀਕ। ਹੂੰ ਤਾਂ ਪੇਸ਼ੈਂਟਸ ਹੋਰ ਵੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਆ। ਸਰ, ਕੀ ਨਾਮ ਹੈ?
ਜਗਮੀਤ ਸਿੰਘ ਹੈ ਸਰ ਜੀ।
ਅ, ਕਿੱਥੋਂ ਆਏ ਹੋ ਸਰ?
ਜਗਰਾਵਾਂ ਲਵਾਇਆ ਸਿੱਧਵਾਂ ਵੇਟ।
ਜੀ ਸਰ, ਅ, ਕਿਵੇਂ ਦੇਖਦੇ ਹੋ ਕਿ ਅੱਜ ਆਰਟੀਫਿਸ਼ੀਅਲ ਲਿੰਬਸ ਲਾਇਆ ਗਿਆ ਤੁਹਾਡੇ ਤੇ ਅ, ਕਿੰਨੀ ਕੁ ਦਿੱਕਤਾਂ ਦਾ ਸਾਹਮਣਾ ਜਿਹੜਾ ਪਹਿਲਾਂ ਕਰਨਾ ਪੈਂਦਾ ਸੀ ਤੇ ਹੁਣ ਜਿਹੜੀ ਇਹ ਸਹੂਲਤ ਤੁਹਾਨੂੰ ਸੰਸਥਾ ਵੱਲੋਂ ਦਿੱਤੀ ਗਈ ਹੈ?
ਹਾਂਜੀ, ਇਹਦੇ ਨਾਲ ਤਾਂ ਸਰ ਬਹੁਤ ਫਾਇਦਾ ਹੋ ਗਿਆ ਜੀ। ਪਹਿਲਾਂ ਲੱਤ ਜਿੱਦਾਂ ਪਹਿਲੋਂ ਕੰਮ ਧੰਦਾ ਕਰਦੇ ਸੀ ਕਮਾਈ, ਉਦੋਂ ਠੀਕ ਸੀਗਾ ਜੀ, ਅਤੇ ਫਿਰ ਫਿਰ ਦੂਜੀ ਲਾਈ ਸੀ ਕਬਜ਼ੇ ਵਾਲੀ ਲੱਤ, ਅਤੇ ਹੁਣ ਦੂਜੀ ਲਾਈ ਥੋੜ੍ਹੀ ਜਿਹੀ, ਇਹਦੇ ਨਾਲ ਫਾਇਦਾ ਮੈਨੂੰ ਹੋਰ ਹੁੰਦਾ, ਬੱਸ 'ਤੇ ਚੜ੍ਹ ਜਾਂਦਾ, ਚੱਲ ਜਾਂਦਾ ਇਹਦੇ ਨਾਲ ਇਕੱਲਾ।
ਹੂੰ। ਜੀ। ਹੂੰ।
ਜਿਹੜੀ ਦੂਜੀ ਲੱਤ ਲਾਈ ਸੀ ਉਹਦੇ ਨਾਲ ਮੈਨੂੰ ਥੋੜ੍ਹੀ ਜਿਹੀ ਦਿੱਕਤ ਆਉਂਦੀ ਸੀਗੀ ਥੋੜ੍ਹੀ।
ਜੀ। ਇਹ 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 ਪਹਿਲਾਂ ਇੰਸੀਡੈਂਟ ਕਿੱਦਾਂ ਹੋਇਆ ਸੀਗਾ ਇਹ ਤੇ ਕਦੋਂ ਹੋਇਆ ਇਹ?
ਇਹ ਸਰ ਮੈਂ ਟਰੈਕਟਰ ਦੇ ਉੱਤੇ ਹੀ ਲੱਗਾ, ਟਰੈਕਟਰ 'ਤੇ ਉੱਤੋਂ ਗਿਰ ਗਿਆ ਸੀ, ਟਰੈਕਟਰ ਦੇ ਉੱਤੋਂ ਕੱਟੀ ਗਈ ਲੱਤ ਉਹਦੀ।
ਹੂੰ। ਕਿੰਨਾ ਕਿੰਨਾ ਸਮਾਂ ਹੋ ਗਿਆ?
ਉਹ ਅੱਠ ਦਸ ਸਾਲ ਹੋ ਗਏ ਨੇ ਜੀ।
ਤੇ ਕੰਮ ਕਰਨ ਦੇ ਵਿੱਚ ਵੀ ਤਾਂ ਕਾਫੀ ਦਿੱਕਤ ਆਉਂਦੀ ਹੋਣੀ ਉਦੋਂ ਜਦੋਂ?
ਕੰਮ ਹੁਣ ਸਰ ਮੇਰੇ ਕੋਲ ਹੁੰਦਾ ਨਹੀਂ, ਕੰਮ ਨਹੀਂ ਕਰ ਨਹੀਂ ਸਕਦਾ। ਪਹਿਲੋਂ ਕੰਮ ਕਰਦੇ ਸਾਰੇ ਮਿਸਤਰੀਆਂ ਦਾ ਕੰਮ ਵੀ, ਬਾਹਰ ਵੀ ਜਾ ਕੇ ਆਇਆ ਸੀ।
ਹੂੰ।
ਤੇ ਜਦੋਂ ਦਾ ਫਿਰ ਲੱਗਾ ਇਹਨਾਂ ਸਹੂਲਤਾਂ ਘਰ ਦੇ ਵਿੱਚ, ਪਾਣੀ ਚੱਕ ਕੇ ਪ੍ਰਸ਼ਾਦਾ ਪਾਣੀ ਇਕੱਲਾ ਘਰੇ ਨਾ ਜੀ ਹੋਵੇ ਖਾ ਪੀ ਸਕਦਾ ਮੈਂ, ਮਤਲਬ ਕੋਈ ਦਿੱਕਤ ਨਹੀਂ ਆਉਂਦੀ ਮੈਨੂੰ।
ਹੂੰ। ਹੂੰ। ਅੱਛਾ।
ਅਤੇ ਜੇ ਉੱਦਾਂ ਫਿਰ ਘਰੇ ਇੱਕ ਜਿੰਮ ਰਹਿਣਾ ਪੈਂਦਾ ਘਰ ਦਾ ਜ਼ਿੰਮੇਦਾਰ ਬੰਦਾ ਕੋਈ, ਜਿੱਦਾਂ ਘਰੋਂ ਕੋਈ ਸਮਾਨ ਚੁੱਕ ਕੇ ਲੈ ਗਿਆ ਅਤੇ ਮੇਰੇ ਕੋਲ ਬੈਠਾ ਰਹਿਣਾ, ਮੈਂ ਕਿਹੜਾ ਭੱਜ ਕੇ ਚੋਰ ਫੜ ਸਕਦਾ ਸਰ।
ਹੂੰ। ਹੂੰ।
ਆਸ ਕਰਕੇ ਆ ਵੀ ਇੰਨਾ ਸਹੂਲਤ ਹੋ ਗਈ ਆ ਵੀ ਕੋਈ ਦਿੱਕਤ ਨਹੀਂ ਹੈ ਕਿ ਘਰੋਂ ਵੀ ਮੈਨੂੰ ਕੋਈ ਸਰ ਸਾਰਾ ਟੱਬਰ ਚੱਲ ਜਾਣ, ਗੇਟ ਮਾਰ ਕੇ ਚਾਬੀ ਜਿੰਦਾ ਹੋਵੇ ਜੇਬ ਚਾਬੀ ਰੱਖ।
ਹੂੰ। ਘਰੇ ਕੌਣ ਕੌਣ ਨੇ ਤੁਹਾਡੇ?
ਘਰੇ ਬੱਚੇ ਆ ਕੰਮ 'ਤੇ ਚੱਲ ਜਾਂਦੇ, ਘਰ ਦੇ ਆ ਕੰਮ 'ਤੇ ਚੱਲ ਜਾਂਦੇ, ਘਰ ਇਕੱਲਾ ਰਹਿੰਦਾ ਜੀ ਘਰੇ ਮੈਂ।
ਹੂੰ। ਤਾਂ ਕਿਤੇ ਨਾ ਕਿਤੇ ਮਾਯੂਸ ਵੀ ਹੁੰਦੇ ਹੋਵੋਗੇ ਵੀ ਕਿੱਦਾਂ ਕਿ ਇੱਕ ਪਹਿਲਾਂ ਮੈਂ ਕਿਸ ਤਰ੍ਹਾਂ ਦਾ ਸੀਗਾ ਤੇ ਉਸ ਟਾਈਮ ਮੈਂ ਕੁਛ ਵੀ ਭੱਜ ਕੇ ਕਰ ਲੈਂਦਾ ਸੀ ਤੇ ਪਰ ਉਸ ਤੋਂ ਬਾਅਦ ਜਿਹੜਾ ਅ, ਇਸ ਤਰ੍ਹਾਂ ਹੋ ਗਿਆ ਤਾਂ ਮਾਯੂਸ ਤਾਂ ਕਿਤੇ ਨਾ ਕਿਤੇ ਹੁੰਦੇ ਹੋਵੋਗੇ।
ਮਹਿਸੂਸ ਹੁੰਦੇ ਸਰ। ਹਾਂਜੀ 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 ਹੁੰਦਾ ਸਰ, ਬਹੁਤ ਜ਼ਿਆਦਾ ਮਹਿਸੂਸ ਹੁੰਦਾ ਸਰ।
ਹੂੰ।
ਅਜੇ ਖੁਦ ਮੈਂ ਆਪ ਕਮਾਈ ਕਰ, ਖੁਦ ਕਮਾਈ ਕਰਕੇ ਕਰਨ ਵਾਲਾ ਖਾਣ ਵਾਲਾ ਬੰਦਾ ਜਿਹੜਾ, ਅੱਜ ਮੈਂ ਖੁਦ ਬੱਚਿਆਂ ਵੱਲ ਦੇਖਦਾ ਕਿ ਮੈਨੂੰ ਖੁਦ ਯਾਰ ਕਮਾਈ ਕਰਕੇ ਦੇਣ, ਕਿੱਥੇ ਮੇਰੀ ਆਪਦੇ ਜੇਬ 'ਚ ਪੈਸੇ ਰਹਿਣੇ ਸੀ, ਹਜ਼ਾਰ ਦੋ ਹਜ਼ਾਰ ਪੰਜ ਹਜ਼ਾਰ, ਕਿਸੇ ਯਾਰ ਦੋਸਤ ਨੂੰ ਮੱਤ ਵੀ ਦੇ ਚੱਲ ਸਕਦੇ ਸੀ, ਉਹਦੇ ਕੋਲ ਲੈ ਵੀ ਸਕਦੇ।
ਹੂੰ। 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 ਹੂੰ।
ਅਤੇ ਹੁਣ ਮੈਂ ਖੁਦ ਬੱਚਿਆਂ ਨੂੰ ਕਹਿਣਾ ਯਾਰ ਦਿਓ ਸੌ ਦੋ ਸੌ ਦਿਓ, ਪੰਜ ਸੌ ਦਿਓ, ਮੈਂ ਜਾਣਾ ਕਿਤੇ।
ਹੂੰ। ਹੂੰ।
ਅਤੇ ਆਹ ਗੱਲ ਆ, ਪਿਲਸ਼ਨ ਵੀ ਲੱਗੀ ਉੱਦਾਂ ਯਾਰ ਪੰਦਰਾਂ ਸੌ ਪੈਨਸ਼ਨ ਦਿੰਦੇ ਆ, ਅਤੇ ਪੈਨਸ਼ਨਾਂ ਦਾ ਮਤਲਬ ਪੰਦਰਾਂ ਸੌ ਨਾਲ ਕੀ ਬਣਦਾ ਜੀ ਅੱਜ ਕੱਲ੍ਹ।
ਹੂੰ। ਹੂੰ। ਕੀ ਕਰਦੇ ਕੀ ਸੀ ਪਹਿਲਾਂ ਤੁਸੀਂ?
ਸਰ ਪਹਿਲਾਂ ਜ਼ਿਮੀਂਦਾਰਾਂ ਦੇ ਨਾਲ ਵੀ ਮੈਂ ਕੰਮ ਕਰਦਾ ਸੀ, ਕੰਬਾਈਨ ਹਾਰਵੈਸਟਰ ਦਾ ਡਰਾਈਵਰ ਵੀ ਸੀਗਾ।
ਹੂੰ।
ਬਾਹਰ ਗਿਆ ਸੀਗਾ, ਫਿਰ ਮਿਸਤਰੀ, ਬਾਹਰ ਜਾ ਕੇ ਮਿਸਤਰੀ ਦਾ ਕੰਮ ਕੀਤਾ ਉੱਥੇ ਮੈਂ, ਅਤੇ ਵਧੀਆ ਮੇਰੀ ਤਨਖਾਹ ਬਣਦੀ ਸੀ ਪੱਚੀ ਵੀਹ ਪੱਚੀ ਹਜ਼ਾਰ ਰੁਪਇਆ, ਖੁਦ ਕਮਾਈ ਕਰ ਲੈਂਦਾ ਸੀ।
ਹੂੰ। ਹੂੰ।
ਅਤੇ ਗਰੀਬੀ ਸੀ ਬਹੁਤ ਘਰ ਦੇ ਵਿੱਚ, ਮਸ਼ ਮੁਸ਼ਕਲ ਸੀਗਾ।
ਹੂੰ, ਜੇ ਗੱਲ ਕਰੀਏ ਤਾਂ ਜਿੱਦਾਂ ਬਾਹਰ ਤੁਸੀਂ ਪ- ਗਏ ਹੋਣੇ ਹੋਸਪਿਟਲਾਂ ਦੇ ਵਿੱਚ ਤਾਂ ਉੱਥੇ ਕਾਫੀ ਜ਼ਿਆਦਾ ਖਰਚਾ ਹੋ ਜਾਂਦਾ ਹੋਏਗਾ।
ਹਾਂਜੀ, ਖਰਚਾ ਹੁੰਦਾ ਉੱਥੇ।
ਹੂੰ। ਤੇ ਇੱਥੇ ਆ ਕੇ ਕੀ ਕੁਛ ਲਿੱਤਾ ਤੁਹਾਡੇ ਕੋਲ?
ਇੱਥੇ ਕੋਈ ਸਾਡੇ ਕੋਲ ਕੁਛ ਨਹੀਂ, ਸਿਰਫ ਦੋ ਸੌ ਰੁਪਇਆ ਫੀਸ ਹੈ ਜੀ ਸਰਕਾਰੀ, ਜੋ ਉਹ ਵੀ ਸਾਡਾ ਹੱਕ ਬਣਦਾ ਦੇਣਾ, ਅਤੇ ਉਹ ਫੀਸ ਦਾ ਨਾਲ ਇੰਨਾ ਸਾਨੂੰ ਸੌਖ ਹੁੰਦਾ ਜੀ ਬਹੁਤ ਜ਼ਿਆਦਾ।
ਹੂੰ। ਹੂੰ। ਹੂੰ।
ਉੱਦਾਂ ਪਹਿਲੋਂ ਮੈਂ ਆਏ ਡਾਕਟਰ ਸਾਹਿਬ ਨਾਲ ਗੱਲ ਕੀਤੀ ਵੀ ਸਰ ਮੈਂ ਜੈਪੁਰ ਜਾਣਾ ਵਾ, ਉਹ ਕਹਿੰਦੇ ਨਹੀਂ ਜੈਪੁਰ ਨਹੀਂ ਜਾਣਾ, ਇੱਥੇ ਤੇਰੀ ਲੱਤ ਲਾਵਾਂਗੇ ਅਤੇ ਇੱਥੋਂ ਹੀ ਤੈਨੂੰ ਸਹੂਲਤ ਮਿਲੂਗੀ, ਛੇ ਮਹੀਨਿਆਂ ਬਾਅਦ ਵੀ ਤੇਰੀ ਰਿਪੇਅਰ ਲੱਤ ਦੀ ਵੀ ਕਰਾਂਗੇ ਤੇਰੀ ਫਰੀ, ਵੀ ਉਹਦੇ ਦੋ ਸੌ ਰੁਪਈਆ ਪਰਚੀ ਤੇਰੀ ਲੱਗੂਗੀ, ਵੀ ਛੇ ਮਹੀਨਿਆਂ ਤੋਂ ਉੱਪਰ ਜੇ ਡੇਟ ਲੰਘੂਗੀ।
ਹੂੰ। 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 ਤੇ ਹੁਣ ਕੰਮ ਵਗੈਰਾ ਕਰ ਲੈਂਦੇ ਹੋ ਆਪ ਚੱਲ ਕੇ?
ਕੰਮ ਉਹਦਾ ਕੰਮ ਕਮਾਈ ਦਾ ਤਾਂ ਕੋਈ ਮੇਰੇ ਕੋਲ ਸਾਧਨ ਹੈ ਨਹੀਂ ਜੀ, ਰੁਜ਼ਗਾਰ ਹੈ ਨਹੀਂ ਗਾ ਕੁਛ ਵੀ। ਅਤੇ ਮਤਲਬ ਇਹਨਾਂ ਵੀ ਘਰ ਦੇ ਵਿੱਚ ਜ਼ਿੰਮੇਵਾਰੀ ਮੈਂ ਆਪਦੀ ਚੱਕ ਸਕਦਾ, ਘਰ ਦੇ ਵਿੱਚ ਕੋਈ ਹੈ ਨਹੀਂ ਪਰਿਵਾਰ, ਜਿੰਦੇ ਕੁੰਡੇ ਮਾਰ ਕੇ ਆਪਦਾ ਐਨ ਸੈੱਟ ਕਰਕੇ ਰੋਟੀ ਖਾ ਵੀ ਸਕਦਾ, ਬਣਾ ਸਕਦਾ, ਚਾਹ ਪਾਣੀ ਪੀ ਸਕਦਾ, ਕੋਈ ਦਿੱਕਤ ਨਹੀਂ ਆਉਂਦੀ ਮੈਨੂੰ ਕੋਈ ਵੀ।
ਤਾਂ ਜਿਹੜਾ ਲੱਖਾਂ ਦਾ ਕੰਮ ਸੀਗਾ, ਉਹ ਸਿਰਫ ਦੋ ਸੌ ਰੁਪਏ ਦੇ ਵਿੱਚ ਇਸ ਸੰਸਥਾ ਵੱਲੋਂ ਕੀਤਾ ਗਿਆ, ਕਿੱਦਾਂ ਦੇਖ?
ਹਾਂਜੀ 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 ਆਹ ਮੈਂ ਲੱਤ ਲਵਾਈ ਸਰ, ਉਦੋਂ ਲੱਖ ਕਹਿੰਦੇ, ਡਾਕਟਰ ਸਾਹਿਬ ਕਹਿੰਦਾ ਲੱਖ ਰੁਪਏ ਦੀ ਲੱਤ ਲੱਗਣੀ ਆ।
ਹੂੰ
ਅਤੇ ਮੈਂ ਕਿਹਾ ਸਰ ਮੈਨੂੰ ਲਾਓ, ਮੈਂ ਬਾ- ਬਾਹਰ ਅੰਦਰ ਜਾਣ ਦੀ ਦਿੱਕਤ ਆ, ਜਿੱਦਾਂ ਬੱਸ 'ਤੇ ਵੀ ਚੜ੍ਹਦਾ ਵਾਂ ਮੈਨੂੰ ਮੁਸ਼ਕਲ ਆਉਂਦੀ ਆ। ਅਤੇ ਉਦੋਂ ਫਿਰ ਇੱਥੇ ਡਾਕਟਰ ਸਾਹਿਬ ਆਵੇ ਛੱਬੀ ਤਰੀਕ ਨੂੰ ਤੇ ਕੈਂਪ ਲੱਗਣਾ ਸੀਗਾ, ਅਤੇ ਉਦੋਂ ਫਿਰ ਸਾਰੇ ਬੈਠ ਕੇ ਡਾਕਟਰ ਸਾਹਿਬਾਂ ਨੇ ਗੱਲ ਕੀਤੀ ਜਿੱਦਾਂ ਵੀ।
ਤਾਂ ਹੁਣ ਪੇਨ ਵਗੈਰਾ ਤਾਂ ਨਹੀਂ ਹੁੰਦਾ ਵੀ ਅ, ਅ, ਇਸ ਨੂੰ ਲਾਉਣ ਤੋਂ ਬਾਅਦ?
ਨਹੀਂ, ਕੋਈ ਦਿੱਕਤ ਨਹੀਂ ਆਉਂਦੀ, ਜਿੱਦਾਂ ਵੀ ਮਤਲਬ ਲਾ ਲੈਂਦਾ ਵਾਂ, ਮਤਲਬ ਉੱਦਾਂ ਨਹੀਂ, ਉੱਦਾਂ ਲਾ ਕੇ ਰੱਖਣੀ ਪੈਂਦੀ ਜਦੋਂ ਰਾਤ ਨੂੰ ਸੌਣਾ ਜਿੱਦਾਂ, ਅਤੇ ਫਿਰ ਜਦੋਂ ਬਾਹਰ ਅੰਦਰ ਜਾਣਾ ਫਿਰ ਲੱਤ ਲਾ ਕੇ ਫਿਰ ਜਾਣਾ ਪੈਂਦਾ ਬਾਥਰੂਮ 'ਚ।
ਹੂੰ
ਉੱਦਾਂ ਨਹੀਂ ਆ, ਲਾ ਕੇ ਸੌ ਨਹੀਂ ਸਕਦਾ ਰਾਤ ਨੂੰ।
ਮਤਲਬ ਜਿਹੜੀ ਸਹੂਲਤ ਅ, ਬਹੁਤ ਵਧੀਆ ਜਿਹੜੀ ਦਿੱਤੀ ਗਈ ਸੰਸਥਾ।
ਹਾਂ, ਵਧੀਆ ਸਹੂਲਤ ਮਿਲਦੀ ਹੈ ਜੀ, ਹਾਂ, ਕਿਉਂਕਿ ਇਹ ਸਰਕਾਰ ਨੇ ਜੋ ਸਾਨੂੰ ਦੇ ਰਹੀ ਹੈ ਸਹੂਲਤ ਬਹੁਤ ਵਧੀਆ ਦੇ ਰਹੀ ਹੈ ਜੀ, ਸਿੱਧੀ ਜਿਹੜੀ ਗੱਲ ਆ।
ਹੂੰ ਹੂੰ
ਅਤੇ ਇਹ ਅੱਜ ਲੱਖਾਂ ਦਾ ਕੰਮ, ਜੇ ਜੈਪੁਰ ਵੀ ਜਾਂਦਾ, ਪੈਸੇ ਜਾਣਾ ਸੀ ਆਉਣਾ ਸੀ ਜਾਣਾ, ਦਿੱਕਤ, ਗੱਡੀਆਂ ਰੇਲ ਗੱਡੀ 'ਤੇ ਕਿੰਨਾ ਮੁਸ਼ਕਲ।
ਹੂੰ ਹੂੰ ਤੇ ਹੁਣ ਅ, ਕਿੱਦਾਂ ਲੱਗਦਾ ਕਿ ਹੁਣ ਓਕੇ ਹੋ, ਠੀਕ ਹੋ? ਕੰਮ ਜਿਹੜਾ ਵੀ ਨਾ ਹੋ ਨਾ ਤੋਂ ਚੰਗਾ ਤਾਂ ਤਾਂ ਕੁਛ ਹੈਗਾ।
ਸਰ ਹੁਣ ਕੋਈ ਖਰਚਾ ਨਹੀਂ ਹੋਇਆ, ਮੈਂ ਸਿਰਫ ਆਇਆ ਵਾਂ ਸਿੱਧਵਾਂ ਤੋਂ, ਦੋ ਸੌ ਰੁਪਈਆ ਤੇਲ ਪਾਇਆ ਮੋਟਰਸਾਈਕਲ 'ਚ, ਦੋ ਸੌ ਰੁਪਈਆ ਸਾਡੀ ਤੇ ਪਰਚੀ ਲੱਗੀ ਆ, ਅਤੇ ਚਾ ਚਾਰ ਪੰਜ ਸੌ ਦੇ ਵਿੱਚ ਅਸੀਂ।
ਅੱਛਾ, ਬਾਈਕ ਬਾਈਕ ਵਗੈਰਾ ਵੀ ਚਲਾ ਲੈਂਦੇ?
ਨਹੀਂ, ਉਹ ਮੁੰਡਾ ਨਾਲ ਲਿਆਂਦਾ ਜੀ ਮੈਂ, ਹਾਂਜੀ, ਰਿਸ਼ਤੇਦਾਰਾਂ ਨਾਲ ਲਿਆਂਦਾ ਆ।
ਅੱਛਾ, ਨਾਲ ਲੈ ਲੈਂਦੇ।
ਹਾਂ, ਜੋ ਮੈਂ ਤੁਹਾਨੂੰ ਇਸ ਸਾਰਾ ਆਰਟੀਫੀਸ਼ੀਅਲ ਲਿੰਬ ਬਾਰੇ ਦੱਸਿਆ, ਇਸ ਤੋਂ ਇਲਾਵਾ ਕਾਫੀ ਉਰੇ ਕੰਮ ਹੋਰ ਹੁੰਦਾ ਹੈ ਕਿ ਜਿਸ ਦੇ ਵਿੱਚ ਇੱਕ ਪੋਲੀਓ ਕਰੈਕਟਿਵ ਸਰਜਰੀ, ਕਿ ਜਿਹੜੇ ਪੇਸ਼ੈਂਟ ਪੋਲੀਓ ਦੇ ਕਾਰਨ ਚੱਲ ਫਿਰ ਨਹੀਂ ਸਕਦੇ, ਉਹਨਾਂ ਦੀ ਲੱਤ ਵਿੰਗੀ ਹੈ, ਉਹਨਾਂ ਦੇ ਪੈਰ ਟੇਢੇ ਮੇਢੇ ਹੋ ਗਏ ਹੈ, ਉਹਨਾਂ ਦੀ ਪੋਲੀਓ ਕਰੈਕਟਿਵ ਸਰਜਰੀ ਦਾ ਵੀ ਇੱਥੇ ਕੰਮ ਹੁੰਦਾ ਹੈ। ਪੂਰਾ ਸਾਡੇ ਹਸਪੀਟਲ ਆਪਰੇਸ਼ਨ ਥੀਏਟਰ ਬਣਿਆ ਹੋਇਆ ਹੈ। ਪਹਿਲਾਂ ਸਾਡੇ ਹਰ ਹਫਤੇ ਇਹ ਪੋਲੀਓ ਕਰੈਕਟਿਵ ਸਰਜਰੀ ਹੁੰਦੀ ਸੀ, ਹੁਣ ਜਿਸ ਤਰ੍ਹਾਂ ਜਿਸ ਤਰ੍ਹਾਂ ਪੋਲੀਓ ਘਟਦਾ ਜਾ ਰਿਹਾ ਹੈ ਤੋ ਹਰ ਮਹੀਨੇ ਦੇ ਅੰਦਰ ਕਮ ਸੇ ਕਮ ਐਸਾ ਇੱਕ ਕੈਂਪ ਪੋਲੀਓ ਕਰੈਕਟਿਵ ਸਰਜਰੀ ਦਾ ਵੀ ਹੋ ਰਿਹਾ ਹੈ। ਔਰ ਇਸ ਤੋਂ ਨਾਲ ਨਾਲ ਹੀ ਸਾਡੇ ਪ੍ਰਧਾਨ ਮੰਤਰੀ ਜਨ ਔਸ਼ਧੀ ਕੇਂਦਰ, ਜਿਹੜਾ ਕਿ ਅਸੀਂ ਦੇਖਣ ਚਾਹੁੰਦੇ ਹਾਂ ਕਿ ਬਾਜ਼ਾਰ ਤੋਂ ਦਵਾਈ ਬੜੀ ਮਹਿੰਗੀ ਮਿਲਦੀ ਹੈ, ਤੋ ਜੋ ਭਾਰਤ ਸਰਕਾਰ ਨੇ ਇੱਕ ਸਕੀਮ ਚਲਾਈ ਕਿ ਇਸ ਦਵਾਈ ਸਸਤੀ ਔਰ ਉਹੀ ਦਵਾਈ ਸੇਮ ਸਾਲਟ, ਉਹ ਸਾਡੇ ਕੋਲ ਇੱਥੇ ਪ੍ਰਧਾਨ ਮੰਤਰੀ ਜਨ ਔਸ਼ਧੀ ਕੇਂਦਰ ਵੀ ਚੱਲਦਾ ਹੈ, ਜਿਸ ਦੇ ਵਿੱਚ ਜੋ ਸਾਡਾ ਅਨੁਭਵ ਹੈ ਕਿ ਦਵਾਈ ਦੀ ਬਾਜ਼ਾਰ ਦੀ ਕੀਮਤ ਨਾਲੋਂ ਲਗਭਗ ਵੀਹ ਪ੍ਰਤੀਸ਼ਤ ਕੀਮਤ ਤੇ ਇਹ ਦਵਾਈ ਇੱਥੇ ਅਵੇਲੇਬਲ ਹੈ ਔਰ ਸਾਡੇ ਆਸ-ਪਾਸ ਦੇ ਸਭ ਲੋਕ ਇਸ ਦਾ ਬਹੁਤ ਲਾਭ ਉਠਾ ਰਹੇ ਹਨ। ਇਸ ਦੇ ਨਾਲ ਨਾਲ ਸਾਡੇ ਇੱਥੇ ਇੱਕ ਕੰਪਿਊਟਰ ਟ੍ਰੇਨਿੰਗ ਸੈਂਟਰ, ਜਿਹੜੇ ਕਿ ਛੋਟੇ ਬੱਚਿਆਂ ਨੂੰ, ਨੀਡੀ ਸਟੂਡੈਂਟਸ ਨੂੰ ਜਾਂ handicapped ਸਟੂਡੈਂਟਸ ਨੂੰ ਅਸੀਂ ਚੈਰੀਟੇਬਲ ਬੇਸਿਸ ਤੇ ਕੰਪਿਊਟਰ ਦੀ ਟ੍ਰੇਨਿੰਗ ਦਿੰਦੇ ਆ, ਤਾਂ ਕਿ ਉਹ ਆਪਣੀ ਕੰਪਿਊਟਰ ਦੀ ਸਿੱਖਿਆ ਲੈ ਕੇ ਆਪਣਾ ਰੋਜ਼ਗਾਰ, ਆਪਣਾ ਕੰਮ, ਕੋਈ ਨੌਕਰੀ ਉਹ ਕਰ ਸਕਣ।
ਇਹਦੇ ਨਾਲ ਨਾਲ ਸਾਡੇ ਇਸ ਕੇਂਦਰ ਦੇ ਬੇਸਮੈਂਟ ਦੇ ਵਿੱਚ ਸਾਡਾ ਇੱਕ ਪੋਲੀਕਲੀਨਿਕ ਚੱਲਦਾ ਹੈ, ਜਿਸ ਦੇ ਵਿੱਚ ਅਲੱਗ-ਅਲੱਗ ਪੈਥੀਆਂ ਦੇ ਨਾਲ, ਜਿਸ ਦੇ ਵਿੱਚ ਫਿਜ਼ੀਓਥੈਰੇਪੀ ਹੈ, ਐਕਿਊਪ੍ਰੈਸ਼ਰ ਹੈ, ਐਕਿਊਪੰਕਚਰ ਹੈ, ਡੈਂਟਲ ਹੈ, ਆਯੁਰਵੇਦਾ ਹੈ, ਹੋਮੋਪੈਥੀ ਹੈ, ਐਸੇ ਅਲੱਗ-ਅਲੱਗ ਪੈਥੀਆਂ ਦੇ ਨਾਲ ਪੇਸ਼ੈਂਟਸ ਦਾ ਇਲਾਜ ਕੀਤਾ ਜਾਂਦਾ ਹੈ। ਸਾਡੇ ਕੋਲ ਓਪੀਡੀ ਹੈ ਔਰ ਜਦ ਦਾ ਸ਼ੁਰੂ ਹੋਇਆ, ਮੈਂ ਕਹਿ ਸਕਦਾ ਕਿ ਲਗਭਗ ਪੰਜ ਲੱਖ ਪੇਸ਼ੈਂਟ ਇਸ ਦਾ ਸਾਡੇ ਕੋਲੋਂ ਲਾਭ ਲੈ ਚੁੱਕੇ ਹੈ। ਇਸ ਦੇ ਨਾਲ ਨਾਲ ਇੱਕ ਪੰਚਕਰਮਾ ਦਾ ਜਿਹੜਾ ਕੰਮ ਹੁੰਦਾ ਹੈ, ਜਿਹੜਾ ਅਸੀਂ ਕਹਿੰਦੇ ਹਾਂ ਸਾਊਥ ਦੇ ਥੈਰੇਪੀ ਹੈ, ਮਸਾਜ ਥੈਰੇਪੀ, ਉਸ ਦੇ ਨਾਲ ਵੀ ਜਿਹੜੇ ਇੱਥੇ ਪੇਸ਼ੈਂਟਸ ਹੈ ਜਾਂ ਨੇੜੇ ਦੇ ਵਸਨੀਕ ਹੈ, ਉਹ ਉਸ ਦਾ ਪੰਚਕਰਮਾ ਦਾ ਵੀ ਲਾਭ ਲੈਂਦੇ ਹੈ।
ਸਰ, ਜਿਹੜੇ ਬਾਹਰੋਂ ਪੇਸ਼ੈਂਟਸ ਆਉਂਦੇ ਨੇ, ਉਹਨਾਂ ਵਾਸਤੇ ਰਹਿਣ ਦੀ ਜਗ੍ਹਾ ਜਾਂ ਕੁਝ ਇਦਾਂ ਦਾ ਵੀ ਕੁਝ ਹੈਗਾ?
ਜਿਹੜੇ ਪੋਲੀਓ ਕਰੈਕਟਿਵ ਸਰਜਰੀ ਲਈ ਆਉਂਦੇ ਹੈ, ਉਹਨਾਂ ਦੇ ਲਈ ਰਹਿਣ ਦੇ ਲਈ ਸਾਡੇ ਕੋਲ ਇੱਥੇ ਸਰਾਏ ਹੈ।
ਜੀ
ਲਗਭਗ ਵੀਹ ਕਮਰੇ ਸਾਡੇ ਕੋਲ ਹੈ ਕਿ ਅਗਰ ਉਹਨਾਂ ਨੇ ਕਿਸੇ ਨੇ ਰਹਿਣਾ ਹੈ, ਉਹਨਾਂ ਦੇ ਅਟੈਂਡੈਂਟਸ ਨੇ ਰਹਿਣਾ ਹੈ, ਤਾਂ ਉਹਨਾਂ ਦੇ ਰਹਿਣ ਦੀ ਵਿਵਸਥਾ ਹੈ। ਪੇਸ਼ੈਂਟ ਲਈ ਤਾਂ ਉੱਪਰ ਵਾਰਡ ਬਣੇ ਹੀ ਹੋਏ।
ਜੀ, ਖਾਣ ਪੀਣ ਦੀ ਵੀ?
ਹਾਂ, ਖਾਣ ਪੀਣ ਦੀ ਵਿਵਸਥਾ ਕਰ ਦਿੰਦੇ ਆ, ਉਹਨਾਂ ਦੀ ਸਾਰੀ ਵਿਵਸਥਾ ਹੁੰਦੀ ਹੈ।
ਕਰ ਦਿੰਦੇ।
ਜਿੰਨੇ ਪੇਸ਼ੈਂਟ ਸਾਡੇ ਕੋਲ ਆਉਂਦੇ ਆ, ਚਾਹੇ ਉਹ ਆਰਟੀਫੀਸ਼ੀਅਲ ਲਿੰਬਸ ਲਈ ਆਉਂਦੇ ਆ, ਚਾਹੇ ਉਹ ਪੋਲੀਓ ਕਰੈਕਟਿਵ ਸਰਜਰੀ ਲਈ ਆਉਂਦੇ ਆ, ਉਹਨਾਂ ਦੀ ਵੀ ਖਾਣ ਪੀਣ ਦੀ ਵਿਵਸਥਾ ਨਿਸ਼ੁਲਕ ਅਸੀਂ ਦਿੰਦੇ ਆ ਇੱਥੇ।
ਸੋ ਸਾਡੇ ਨਾਲ ਡਾਕਟਰ ਸਾਹਿਬ ਪ੍ਰਿਆ ਰੰਜਨ ਵੀ ਮੌਜੂਦ ਨੇ, ਗੱਲ ਕਰਾਂਗੇ ਵੀ ਟੈਕਨੀਕਲੀ ਕਿਸ ਤਰ੍ਹਾਂ ਬਣਾਉਂਦੇ ਨੇ ਤੇ ਕੀ ਕੁਝ ਪ੍ਰੋਸੈਸ ਹੁੰਦਾ। ਸਰ, ਕਿਵੇਂ ਬਣਦਾ ਹੈ ਕਿ ਸਾਈਜ਼ ਪਹਿਲਾਂ ਲਿੱਤਾ ਜਾਂਦਾ, ਉਸ ਤੋਂ ਬਾਅਦ ਕੀ ਕਿੱਦਾਂ ਤਿਆਰੀ ਕਿੱਦਾਂ ਕਰਦੇ ਹੋ?
धन्यवाद। पहले की जैसे यहाँ पे हमारे पास पेशेंट आते हैं तो उनका प्रॉपर असेसमेंट लेते हैं।
ਜੀ।
असेसमेंट करने के बाद उनको हम लोग देखते हैं कि एक इनका एम्पुटेशन किस लेवल से हुआ है, क्या एम्पुटेशन है, किस वजह से हुआ है।
ਹੂੰ।
टोटल डायग्नोस्ट करने के बाद हम लोग फर्स्ट ऑफ ऑल पेशेंट का मेजरमेंट करते हैं।
ਹੂੰ।
जैसे कि एक हमारे पास बिलो नी एम्पुटेशन है, जिनका घुटने से नीचे कटा हुआ है, उनका हमने ये माप ले रखा है, ये उनका बिलो नी का माप है।
ਜੀ। ਜੀ।
इसको हम लोग क्या करते हैं, जब हमारे पास पीओपी पाउडर का घोल बनाते हैं, इस घोल को हम लोग पोर करते हैं।
ਹੂੰ। ਜੀ।
पोर करने के बाद हमारा एक पॉजिटिव मोल्ड रेडी हो जाता है।
ਹੂੰ।
लाइक that कि एक हमारा एक मोल्ड रेडी है, ये एक पॉजिटिव मोल्ड है।
ਜੀ। ਹੂੰ।
इसके ऊपर हम लोग फिर क्या करते हैं कि पॉजिटिव मोल्ड को फिर खोलने के बाद जो हम माप लेते हैं तो वहाँ पे हमारा कुछ कंटूर एरिया होता है।
ਹੂੰ। ਜੀ।
जैसे कि बिलो नी प्रोस्थेसिस में होते हैं, पटला टेंडन होते हैं, पॉप्लिटियल फोसाज होते हैं, इसे हम लोग कंटूर करते हैं।
ਹੂੰ।
कंटूर करने के बाद हम लोग हमारे पास एक हॉट एयर मशीन है।
ਜੀ।
इस मशीन में हम लोग क्या करते हैं कि पाइप डालते हैं, जो बिलो नी प्रोस्थेसिस बनाते हैं उसमें नाइन्टी एम एम की पाइप चढ़ाते हैं।
ਹੂੰ। ਜੀ।
लाइक that ये देखिए एक पाइप डाला हुआ है, ये अभी टेम्परेचर हो जाएगा, ये मेल्ट हो जाएंगे।
ਹੂੰ। ਜੀ।
ये प्रॉपर मेल्ट होने के बाद हमारा जो मोल्ड चढ़ी है उस मोल्ड पे इस पाइप को हम चढ़ाएंगे।
ਹੂੰ।
पाइप चढ़ाने के बाद हमारा प्रॉपर कंटूर एक शेप ले लेगा, लाइक that कि हमारा एक बिलो नी बन जाएगा।
ਜੀ। हम्म। जी सर, ये इस चीज़ का अ, क्या रोल है इसमें?
ये एक हॉट एयर ओवन मशीन है।
जी।
ये मशीन का टेम्परेचर जब एक सौ साठ डिग्री टेम्परेचर हो जाती है तो इसमें हम कोई भी पाइप या प्लास्टिक डाल देंगे तो मेल्ट हो जाती है।
हम्म। हम्म।
मेल्ट होने के बाद ये हम लोग प्रॉपर आराम से इसको कोई भी मोल्ड के ऊपर चढ़ा देंगे, जो कि एक प्रॉपर शेप ले लेगा।
हम्म। जी।
शेप लेने के बाद हम लोग उस पाइप को फिर जो सॉकेट रेडी हो जाती है उसको हम लोग तोड़ के फिर कंप्रेसर मशीन के सहारे से निकाल लेते हैं।
हम्म। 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 हम्म।
निकालने के बाद फिर हम लोग उसको प्रॉपर शेप देते हैं। शेप देने के बाद हमारा एक बिलो नी या एबव नी जो प्रोस्थेसिस होते हैं वो एक रेडी हो जाते हैं।
हम्म। हम्म।
There After जब पेशेंट आते हैं उनका हम लोग प्रॉपर ट्रायल लेते हैं, फिर उनका फिटमेंट करते हैं, फिर गेट ट्रेनिंग देते हैं।
hmm. हम्म। जी।
लाइक that कि हमारे पास एक बिलो नी बना होगा।
जी।
ये हमारा बिलो नी प्रोस्थेसिस है, जो जैसा कि सर ने ही बताया कि ट्रेडिशनल है।
जी
इसको हम लोग बेसिकली जयपुर प्रोस्थेसिस के नाम से जानते हैं और ट्रेडिशनल है। और हम लोग यहाँ पे अभी एक नया सिस्टम जो सर बताएं कि एक मॉडुलर सिस्टम भी हम लोग चालू किए हैं। तो जो हमारा बिलो नी मॉडुलर सिस्टम है, इसमें क्या है कि एक तो हम लोग जब बनाते हैं तो पेशेंट प्रोसेस सेम रहता है। पेशेंट जब आते हैं तो हम लोग कास्ट करते हैं, कास्ट करने के बाद नेगेटिव मोल्ड से पॉजिटिव मोल्ड बनाते हैं। इसका प्रॉपर जो होता है ट्रिम लाइन वगैरह करने के बाद इसमें है कि हमने एक जो डायरेक्ट फुट है और उस पर पाइप चढ़ा दिए हैं जो ट्रेडिशनल है। बाकी जो हमारा मॉडलर है, मॉडलर में क्या होता है कि एक फुट होता है जो स्पेशल फुट होता है। जब पेशेंट चलते हैं ये रॉक ऑन देते हैं, पेशेंट को चलने में भी बहुत ही आसानी होती है, कहीं कोई प्रॉब्लम नहीं आती है। उसके बाद क्या है, फुट के ऊपर एडेप्टर लगी होती है, एडेप्टर में हम फिर पायलॉन रॉड लगाते हैं, अडेप्टर हम लोग सॉकेट एडेप्टर लगा के और ये एक हमारा बिलो नी प्रोस्थेसिस रेडी होता है। फिर पेशेंट जब आते हैं इनका गेट ट्रेनिंग करके और इनको फिर हम डिस्चार्ज करते हैं।
अ, सर ये सारा कुछ पाइप से बना हुआ है ना?
हाँ जी, हाँ जी, ये जो एच डी पी पाइप है, हाई डेंसिटी पॉलीइथिलीन पाइप है, उससे हम लोग ये बनाते हैं। बाकी ये जो हमारा रॉड होता है, ये फुट होता है, ये हम लोग इंपोर्ट करके मंगवाते हैं।
जी, ये फुट वगैरह भी उसी चीज़ का, पाइप का?
नहीं, ये जो होते हैं ये सिलिकॉन मटेरियल होते हैं और इसके अंदर हमारा पीपी शीट का एक रॉक रॉकन सोल बना हुआ रहता है। जो पेशेंट जब चलते हैं तो वो रॉकन करता है उनका, जब ये जब देखेंगे ये मूवमेंट करेगा ये इस तरह का।
जी। सर, लाइफ कितनी होती है इनकी?
इसकी cut to cut five year life होती है।
Five years.
हाँ जी।
पेशेंट्स को अ, पहले ही कहा जाता है कि भी इतनी लाइफ है इसकी, या रिपेयरिंग वगैरह भी इसकी करानी पड़ती है बीच में?
हाँ, पेशेंट नहीं, जैसे कि हम लोग पेशेंट को जब डिस्चार्ज करते हैं तो उस दिन हम लोग पेशेंट को बता देते हैं कि कम से कम आप पहला तो एक महीने बाद आप फॉलोअप के लिए आओ।
जी
कि फॉलोअप के लिए आते हैं, फिर हम लोग पेशेंट को चेक करते हैं उनका जो हमने फिटमेंट किया है वो प्रॉपर फिटमेंट है कि नहीं, वो प्रॉपर चल पा रहे हैं कि नहीं चल पा रहे हैं। फिर उनको पेशेंट को बोलते हैं कि आप छः महीने या साल भर के बाद हमारे पास कंटिन्यू आते रहो और दिखाते रहो कि कहीं कोई दिक्कत तो नहीं आ रही। इसकी क्या है कि यहाँ पर जो सर्विसिंग होती है वो भी बिल्कुल फ्री है, सर्विसिंग का कोई चार्ज नहीं लेते हैं।
जी।
पेशेंट आते हैं, उनके पास कार्ड रहती है, हम लोग देख के उनका सर्विसिंग कर देते हैं।
अ, सर, एक हैंडलिम देखा था, उसमें ना अ, वो कोई चीज़ अगर उठाना चाहे तो उसमें कुछ अ, लगा था, वो खींच के उसको उठा भी सकते हैं, वो क्या चीज़?
हाँ जी, हाँ जी। जैसे कि हमारे पास जो एबव एल्बो होते हैं या बिलो एल्बो होते हैं, तो जिनका एल्बो से नीचे कटा हुआ है तो उनका हम लोग लिम्ब बनाते हैं।
जी
तो वो एल्बो जो है वर्किंग कंडीशन में होती है। उसमें क्या होता है कि कंट्रोल केबल सिस्टम लगे हुए होते हैं, तो वो कंट्रोल केबल सिस्टम जैसे ही शोल्डर का फंक्शन करता है तो वो कंट्रोल केबल सिस्टम खींचते हैं, फिर वो अपना जो एल्बो खुलता है, फिंगर्स खुलते हैं, वो किसी भी चीज़ को होल्ड कर ले सकते हैं।
जी
जैसे कि चम्मच पकड़ना है चम्मच होल्ड कर लेंगे, ग्लास पकड़ना है ग्लास होल्ड कर लेंगे, वो अपने खा सकते हैं, पी सकते हैं, इतना वो काम कर सकते हैं। इसमें एक हम लोग अटैचमेंट भी पेशेंट को बता देते हैं कि जैसे कि कोई खेती करना चाहते हैं तो खेती करने वाले के लिए एक हाशिए होते हैं काटने का, वो अपना हैंड को खोल दिए और उस वो चीज़ को लगा लिए, फिर वो अपना खेती का काम कर सकते हैं। जैसे कोई महिलाएं हैं वो घर का काम करना चाहती हैं तो उनमें क्या है कि वो हैंड को खोल के चाकू अटैचमेंट आती है, वो अटैचमेंट लगा लेंगे, फिर अपना किचन का काम करके फिर काम ख़त्म हो गया, फिर वो अपना करेंगे हैंड लगा लेंगे।
जी, मतलब एक नॉर्मल तरीके से जो लोग काम करते हैं वो इस आर्टिफिशियल लिम्ब से कर सकते हैं लोग।
जी बिल्कुल, नाइन्टी परसेंट हम इतना कह सकते हैं, हंड्रेड परसेंट तो नहीं बोल सकते क्योंकि एक आर्टिफिशियल चीज़ है।
आर्टिफिशियल है।
जो गॉड गिफ्टेड है वो तो गॉड गिफ्टेड है।
जी, गॉड गिफ्टेड है।
आर्टिफिशियल जो है वो इतना हम कह सकते हैं कि नाइन्टी परसेंट पेशेंट अपना वो प्रॉपर काम कर सकते हैं।
जी।
जब हम लोग पेशेंट आते हैं तो उनको प्रॉपर ट्रेनिंग देते हैं, बताते हैं कैसे उनका यूज करना है, उस तरह से उनको यूज करके यहाँ पे दिखाते हैं और बोलते हैं घर पे भी आप सेम चीज़ यूज करो और हमें बताओ फीडबैक।
हम्म। जी।
हम लोग फ़ोन कॉल पे फीडबैक भी पेशेंट का लेते हैं, फॉलोअप भी लेते हैं कि आप कैसे हो, क्या हो, आपका प्रॉपर काम कर रहा है, हाथ पैर जो भी हम दिए हैं वो काम कर रहा है कि नहीं कर रहा है, ये फीडबैक हम लोग लेते रहते हैं।
फीडबैक कैसा आता उनका?
फीडबैक पेशेंट का ज़्यादातर पेशेंट का पॉजिटिव ही फीडबैक आता है। वो बोलते हैं कि हाँ, मैं अच्छा चल रहा हूँ। वो अपना वीडियो भी हमारे साथ शेयर करते हैं। हम पेशेंट को बोलते हैं कि हमारे व्हाट्सएप नंबर पे अपना वीडियो शेयर करो ताकि मैं देखूं कि आप अच्छे चल रहे हो कि नहीं चल रहे हो।
जी।
अगर उनको उस टाइम भी कोई दिक्कत आती है चलने में, मैं फ़ोन कॉल पे भी उनको गाइड करता हूँ कि हाँ, आपका जो चलने का तरीका है थोड़ा गलत है, इसको थोड़ा सा सुधारो। या जिनका अच्छा है बोलते हैं और अपने आप को ये, ये बढ़ाओ, अपना चलने का तरीका बढ़ाओ, चलने का स्पीड बढ़ाओ, सारा कुछ।
जी, thank you.